ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀਸ਼ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ, ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬਾਕੀ ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ ਹੁੰਦੀਆਂ ਹਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਵਾਲੇ ਬਟਨ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ, ਠੀਕ ਆ। ਜੇਕਰ ਕਿਸੇ ਵੀ ਭੈਣ ਨੂੰ ਇਸ ਤਰ੍ਹਾਂ ਕਰਨਾ ਨਹੀਂ ਆਉਂਦਾ, ਬੱਚਿਆਂ ਤੋਂ ਕਰਵਾ ਲਿਆ ਕਰੋ। ਫਿਰ ਵੀ ਜਵਾਕ ਨਹੀਂ ਕਰਕੇ ਦਿੰਦੇ ਤਾਂ ਤੁਸੀਂ ਕੀ ਕਰਨਾ, ਮੇਰੇ WhatsApp number ਤੇ ਜਾ ਕੇ ਹੈਲੋ ਲਿਖ ਕੇ ਭੇਜਿਆ ਕਰੋ ਜਾਂ ਬੋਲ ਕੇ ਭੇਜਿਆ ਕਰੋ ਕਿ ਬਈ ਸਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਐਡ ਕਰ ਲਓ, ਸਾਡੇ ਕੋਲੇ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣ, ਤਾਂ ਕਿ ਸਿਲਾਈ ਦੀ ਵੀ ਤੇ ਕਟਾਈ ਦੀ ਵੀ, ਠੀਕ ਆ। ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ ਉਹ ਹੈਗਾ ਸ਼ਰਟ ਦਾ, ਜੈਂਟਸ ਸ਼ਰਟ। ਪਰਸੋਂ ਚੌਥੇ ਆਪਾਂ ਇੱਕ ਵੀਡੀਓ ਪਾਈ ਸੀ ਲੇਡੀ ਸ਼ਰਟ ਦੀ, ਇਹਦੀ ਕਿਸੇ ਕਾਰਨ ਕਰਕੇ ਨਾ ਆਵਾਜ਼ ਕੱਟੀ ਗਈ ਸੀਗੀ। ਲੇਡੀਜ਼ ਤੇ ਜੈਂਟਸ ਸ਼ਰਟ ਤਕਰੀਬਨ ਤਕਰੀਬਨ ਸੇਮ ਸੇਮ ਹੁੰਦੀਆਂ। ਉਹਦੇ ਵਿੱਚ ਕੀ ਹੁੰਦਾ, ਆਪਾਂ ਨੇ ਪਲੇਟਾਂ ਪਾਉਣੀ, ਜੈਂਟਸ ਸ਼ਰਟ ਦੇ ਵਿੱਚ ਪਲੇਟਾਂ ਨਹੀਂ ਪੈਂਦੀਆਂ ਹਨਾ। ਫਰੰਟ ਤੇ ਬੈਕ ਤੇ ਤਾਂ ਪਵਾ ਲੈਂਦੇ ਮੁੰਡੇ, ਫਰੰਟ ਤੇ ਨਹੀਂ ਪੈਂਦੇ। ਲੇਡੀਜ਼ ਦੇ ਵਿੱਚ ਦੋਨੇ ਪਾਸੇ ਪਲੇਟਾਂ ਪਾਉਣੀਆਂ ਪੈਂਦੀਆਂ, ਅੱਗੇ ਵੀ ਤੇ ਪਿੱਛੇ ਵੀ। ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਵੀ ਕਿੰਨਾ ਕਿੰਨਾ ਨਾਪ ਹੈ ਇਹਨਾਂ ਦਾ। ਕਈ ਵਾਰੀ ਕਿਸੇ ਭੈਣ ਨੂੰ ਘਰੇ ਸੂਟ ਆਪਣਾ ਸ਼ਰਟ ਕੱਟਣੀ ਪੈਂਦੀ ਕਿਸੇ ਭਰਾ ਦੀ। ਲੰਬਾਈ ਹੈਗੀ ਸਾਢੇ ਸਤਾਈ, ਬਾਂਹ ਦੀ ਲੰਬਾਈ ਹੈਗੀ ਸਣੇ ਕਾਫ ਦੇ ਸਾਢੇ ਪੱਚੀ, ਕਾਫ ਦਸ ਆ, ਤੀਰਾ ਪੌਣੇ ਉੱਨੀ ਆ, ਛਾਤੀ ਜਿਹੜੀ ਪੂਰੀ ਪੂਰੀ ਕੱਸ ਕੇ ਉਹ ਚਾਲੀ ਹੈ ਤਿਆਰ, ਜਿਹੜਾ ਢਿੱਡ ਆ ਉਹ ਕਿੰਨਾ ਉਨਤਾਲੀ। ਤੇ ਆਪਾਂ ਚਾਰ ਇੰਚ ਵੱਧ ਰੱਖਣਾ ਹੁੰਦਾ ਵੈਸੇ ਨਾਰਮਲ ਫਿਟਿੰਗ, ਨਾ ਖੁੱਲਾ ਨਾ ਭੀੜਾ ਜਿਹਾ, ਕੋਈ ਕਹਿੰਦੇ ਨਾ ਵੀ ਫਿੱਟ ਫਿੱਟ ਸ਼ਰਟ ਰੱਖਿਓ, ਤਾਂ ਸਾਢੇ ਤਰਤਾਲੀ ਰੱਖੀ ਆਪਾਂ ਨੇ, ਸਾਢੇ ਚਾਰ ਇੰਚ ਵੱਧ ਯਾਨੀ ਕਿ ਪੇਟ ਤੋਂ। ਇਸੇ ਤਰ੍ਹਾਂ ਇਹਨਾਂ ਦੀ ਹਿੱਪ ਆ, ਹਿੱਪ ਆਪਾਂ ਨੇ ਆਹ ਜਗ੍ਹਾ ਤੋਂ ਮਿਲਣੀ ਆ ਇੱਥੋਂ, ਕਿਸੇ ਦੀ ਆਹ ਜਗ੍ਹਾ ਭਾਰੀ ਹੁੰਦੀ ਹੈ, ਕਿਸੇ ਦੀ ਪਤਲੀ ਹੁੰਦੀ ਆ। ਇਹਨਾਂ ਦੀ ਛਿਆਲੀ ਆ, ਗਿਆਰਾਂ ਚੌਕ ਚੁਤਾਲੀ, ਪੰਤਾਲੀ ਤੇ ਛਿਆਲੀ, ਯਾਨੀ ਕਿ ਛਾਤੀ ਤੋਂ ਟੋਟਲ ਛੇ ਇੰਚ ਵੱਧ ਆ ਕੱਪੜਾ। ਕਾਲਰ ਸਾਢੇ ਸੋਲਾਂ, ਕੂਹਣੀ ਜਾਂ ਲਾਜ਼ਮੀ ਮਿਲਿਆ ਕਰੋ। ਕੂਹਣੀ ਕਈ ਭੈਣਾਂ ਪੁੱਛਦੀਆਂ ਵੀ ਕਿੱਥੋਂ ਮਿਲਿਆ ਕਰੀਏ ਬਈ, ਇੱਥੋਂ ਕੂਹਣੀ ਮਿਲ ਲਿਆ ਕਰੋ ਆਹ ਚੀਜ਼ ਤੋਂ, ਠੀਕ ਆ। ਜੇ ਤੁਹਾਡੇ ਕੋਲ ਸੂਟ ਆਉਂਦਾ ਤਾਂ ਸੂਟ ਦੀ ਵੀ ਅੰਦਾਜ਼ੇ ਨਾਲ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਕੂਹਣੀ ਆਊਗੀ। ਇਹ ਨਾ ਕੀ ਹੈ ਵੀ ਜ਼ਿਆਦਾ ਲੌਂਕਦੀ ਨਹੀਂ ਤੇ ਜ਼ਿਆਦਾ ਕੱਸਦੀ ਵੀ ਨਹੀਂ। ਪੁੱਠੀ ਆਪਣੇ ਕੋਲ ਸ਼ਰਟ ਵਿਛਾਈ ਹੋਈ ਹੈ, ਪ੍ਰੈਸ ਮਾਰ ਕੇ ਕੱਪੜਾ ਧੋਤਾ ਹੋਇਆ ਹੈਗਾ ਦਸ ਘੰਟੇ ਭਿਉਂ ਕੇ। ਕੰਨੀ ਆਪਾਂ ਨੇ ਇਹਦੀ ਕੱਟਤੀ ਤੇ ਲੈਣਾ ਚੈੱਕ ਮੈਂ ਮਿਲਾ ਕੇ ਰੱਖਿਆ ਸੀ ਵੀ ਵੀਡੀਓ ਲੰਬੀ ਜ਼ਿਆਦਾ ਨਾ ਹੋਵੇ। ਜਿਹੜੀਆਂ ਭੈਣਾਂ ਨੂੰ ਲੰਬੀ ਵੀਡੀਓ ਤੋਂ ਨਹੀਂ ਦਿੱਕਤ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਜ਼ਰੂਰ ਦੱਸਿਆ ਕਰੋ, ਫਿਰ ਮੈਂ ਟਿਕਾ ਦੇ ਨਾਲ ਵੀਡੀਓ ਬਣਾ ਸਕਾਂ, ਹਨਾ। ਮੈਨੂੰ ਵੀ ਇਹ ਹੁੰਦਾ ਵੀਡੀਓ ਲੰਬੀ ਨਾ ਹੋਵੇ, ਪਰ ਵੀਡੀਓ ਲੰਬੀ ਦੇ ਵਿੱਚ ਤੁਹਾਨੂੰ ਇਹ ਫਾਇਦਾ ਹੁੰਦਾ ਵੀ ਪੂਰੀ ਚੀਜ਼ ਸਮਝ ਆ ਜਾਂਦੀ ਹੈ ਵੀ ਕਿੱਥੋਂ ਕਿੱਥੋਂ ਕੀ ਕੀ ਕਰਨਾ ਗਾ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਨ ਕੱਢਣਾ ਗਾ ਸ਼ਰਟ ਦਾ ਨਾ, ਹਜੇ ਤਾਂ ਆਪਾਂ ਸੈੱਟ ਕਰਕੇ ਲੈਣਾ ਮਿਲਾਂਗਾ। ਹੁਣ ਆਪਾਂ ਇਹਦਾ ਕਾਨ ਕੱਢ ਲਾਂਗੇ ਇਧਰੋਂ, ਇਹ ਇਸ ਤਰ੍ਹਾਂ। ਲਓ ਜੀ, ਠੀਕ ਆ, ਆ ਲੱਗ ਗਿਆ ਨਾ ਨਿਸ਼ਾਨ।
ਸਾਢੇ ਸਤਾਈ, ਡੇਢ ਇੰਚ ਵੱਧ ਰੱਖਣਾ ਆਪਾਂ ਨੇ। ਜੇ ਥੱਲੇ ਚੌੜੀ ਪੱਟੀ ਮੋੜਨੀ ਹੈ ਹਨਾ, ਫਿਰ ਦੋ ਇੰਚ ਵੱਧ, ਜੇ ਆਪਾਂ ਯੂ ਕੱਟ ਕਰਨਾ ਫਿਰ ਡੇਢ ਇੰਚ ਵੱਧ। ਸਾਢੇ ਸਤਾਈ, ਸਾਢੇ ਅਠਾਈ ਤੇ ਉਨੱਤੀ। ਇੱਥੋਂ ਵੀ ਆਪਾਂ ਸਕੇਲ ਦਾ ਨਿਸ਼ਾਨ ਲਾ ਲੈਣਾ ਬਿਲਕੁਲ ਸਿੱਧਾ। ਪੂਰੇ ਧਿਆਨ ਦੇ ਨਾਲ ਦੇਖੋ ਵੀਡੀਓ, ਮੈਂ ਪੂਰੇ ਸ਼ੌਂਕ ਨਾਲ ਬਣਾਉਂਗਾ, ਕਿਉਂਕਿ ਉਹਦੇ ਵੀ ਸ਼ੌਂਕ ਨਾਲ ਬਣਾਈ ਸੀ ਵੀਡੀਓ, ਪਰ ਉਹਦੀ ਕਿਸੇ ਕਾਰਨ ਕਰਕੇ ਨਾ ਆਵਾਜ਼ ਕੱਟੀ ਗਈ ਸੀਗੀ, ਮੈਨੂੰ ਬਹੁਤ ਦੁੱਖ ਹੋਇਆ। ਤਾਂ ਹਿੱਪ ਹੈਗੀ ਛਿਆਲੀ ਤੇ ਕੱਛਾਂ 'ਚੋਂ ਵੀ ਛਿਆਲੀ ਆ। ਛਿਆਲੀ ਦਾ ਚੌਥਾ ਹਿੱਸਾ ਕਿੰਨਾ ਹੋ ਗਿਆ? ਸਾਢੇ ਗਿਆਰਾਂ। ਸਾਢੇ ਗਿਆਰਾਂ ਤੇ ਦੋ ਇੰਚ ਆਪਾਂ ਵੱਧ ਰੱਖਣਾ, ਅੱਧਾ ਇੰਚ ਸਲਾਂਗਾਂ ਦਾ ਕਿੰਨਾ ਹੋ ਗਿਆ ਟੋਟਲ? ਚੌਦਾਂ। ਦੁਬਾਰੇ ਫੇਰ ਦੱਸਦੇ ਹਾਂ, ਸਾਢੇ ਗਿਆਰਾਂ ਤੇ ਦੋ ਸਾਢੇ ਤੇਰਾਂ, ਅੱਧਾ ਇੰਚ ਸਲਾਂਗਾਂ ਦਾ ਮਾਰਜਨ ਹੋ ਕਿੰਨਾ ਹੋ ਗਿਆ? ਚੌਦਾਂ। ਇੱਥੋਂ ਵੀ ਚੌਦਾਂ ਰੱਖਾਂਗੇ ਆਪਾਂ, ਇੱਥੋਂ ਵੀ ਚੌਦਾਂ ਰੱਖਾਂਗੇ, ਠੀਕ ਆ। ਜਿਹੜਾ ਮੋਢਾ ਪਾਉਣਾ ਨੀਚੇ ਨੂੰ ਇਹਨਾਂ ਦਾ, ਉਹ ਆਪਾਂ ਸਾਢੇ ਅੱਠ ਪਾਵਾਂਗੇ। ਇੱਥੋਂ ਦੋ ਪੁਆਇੰਟ ਇੱਕ ਸੂਤ ਛੱਡਣਾ ਆਪਾਂ ਨੇ ਫੱਟੀ ਦਾ, ਜੇ ਇੱਥੇ ਫੱਟੀ ਮੁੜਦੀ ਹੁੰਦੀ ਨਾ, ਉਹ ਦੋ ਪੁਆਇੰਟ ਇੱਕ ਸੂਤ, ਇੱਥੋਂ ਵੀ ਦੋ ਪੁਆਇੰਟ ਇੱਕ ਸੂਤ। ਹੁਣ ਆ ਗਿਆ ਫਰੰਟ, ਜਿਹੜਾ ਇਹਨਾਂ ਦਾ ਫਰੰਟ ਆ ਉਹ ਨੌ ਇੰਚ ਤਿਆਰ ਆ। ਇੱਥੋਂ ਆਪਾਂ ਕੁੜਤੇ ਦਾ ਪੂਰਾ ਪੂਰੀ ਫਰੰਟ ਰੱਖਦੇ, ਫੱਟੀ ਵਾਲੇ ਦੇ ਜਿਵੇਂ ਸ਼ਰਟ ਦੇ ਸ਼ਰਟ ਦੇ ਵੱਧ ਰੱਖਣਾ ਆਪਾਂ, ਇੱਥੋਂ ਰੱਖਾਂਗੇ ਸਵਾ ਨੌ। ਤੇ ਤੀਰਾ ਕਿੰਨਾ ਗਾ? ਪੌਣੇ ਉੱਨੀ, ਉੱਨੀ ਤੋਂ ਯਾਨੀ ਘੱਟ ਆਪਾਂ ਕਿੰਨਾ ਰੱਖ ਲਾਂਗੇ? ਸਾਢੇ ਅਠਾਰਾਂ, ਯਾਨੀ ਕਿ ਸਵਾ ਨੌ। ਆਹ ਚੀਜ਼ ਪੂਰੀ ਧਿਆਨ ਨਾਲ ਦੇਖਣ ਵਾਲੀ ਹੁੰਦੀ ਹੈ। ਕਈ ਭਰਾ ਕੀ ਕਰਦੇ ਆ ਜਾਂ ਭੈਣਾਂ ਕੀ ਕਰਦੀਆਂ, ਜਿਵੇਂ ਪੌਣੇ ਉੱਨੀ ਪੌਣੇ ਵੀਹ ਕਰਤਾ, ਇੱਥੇ ਵਲ ਪੈਣੇ ਸ਼ੁਰੂ ਹੋ ਜਾਂਦੇ, ਫਿਰ ਉਹ ਬੁਰੇ ਲੱਗਦੇ ਆ, ਠੀਕ ਆ। ਇੱਥੋਂ ਪੂਰਾ ਪੂਰੀ ਰੱਖਣਾ। ਹੁਣ ਆਹ ਚੀਜ਼ ਵੀ ਦੇਖ ਲਿਆ ਕਰੋ, ਕਿਸੇ ਦੇ ਮੋਢੇ ਜ਼ਿਆਦਾ ਢਲਦੇ ਆ, ਫਿਰ ਤੁਸੀਂ ਦੋ ਇੰਚ ਤੱਕ ਵੀ ਜਾ ਸਕਦੇ, ਨਹੀਂ ਡੇਢ ਪੁਆਇੰਟ ਇੱਕ ਬਹੁਤ ਹੁੰਦਾ ਇੱਥੋਂ ਹਨਾ। ਜੇ ਮੋਢੇ ਜ਼ਿਆਦਾ ਡਾਊਨ ਆ ਨਾ ਆਹ ਸ਼ੋਲਡਰ, ਫਿਰ ਆਪਾਂ ਡਾਊਨਿੰਗ ਜ਼ਿਆਦਾ ਕਰਨੀ ਆ। ਲਓ ਮੈਂ ਹੁਣ ਇੱਕ ਵਾਰੀ ਤੁਹਾਨੂੰ ਸਾਰੇ ਨਿਸ਼ਾਨ ਚੱਕ ਕੇ ਦਿਖਾ ਦਿੰਦਾ। ਸਿੱਧਾ ਮਿਲਾ ਦੇਣਾ ਇਹਦੇ ਨਾਲ ਇੱਥੋਂ ਇਸ ਤਰ੍ਹਾਂ, ਠੀਕ ਆ। ਇੱਥੋਂ ਆਪਾਂ ਨੇ ਮੋਢਿਆਂ ਦੇ ਹਿਸਾਬ ਨਾਲ ਤੁਹਾਨੂੰ ਮੈਂ ਦੱਸਿਆ ਜੀ, ਡੇਢ ਪੌਣੇ ਦੋ ਇੰਚ ਦੀ ਡਾਊਨ ਕਰਨੀ ਆਪਾਂ ਨੇ। ਕਾਲਰ ਦਾ ਹਿਸਾਬ ਰੱਖਿਆ ਕਰੋ, ਕਾਲਰ ਇਹਨਾਂ ਦੇ ਹੈਗਾ ਭਰਾ ਦਾ ਸਾਢੇ ਸੋਲਾਂ। ਪਹਿਲਾਂ ਆਪਾਂ ਸ਼ਰਟ ਦਾ ਪੀਸ ਲਾ ਲਈਏ, ਇੱਕ ਵਾਰੀ ਫਿਰ ਚੈੱਕ ਕਰ ਲਿਆ ਕਰੋ ਵੀ ਆਪਾਂ ਨੂੰ ਕੋਈ ਭੁਲੇਖਾ ਤਾਂ ਨਹੀਂ ਲੱਗਿਆ। ਛਿਆਲੀ ਦਾ ਚੌਥਾ ਹਿੱਸਾ ਕਿੰਨਾ ਹੋ ਗਿਆ? ਸਾਢੇ ਗਿਆਰਾਂ ਤੇ ਦੋ ਸਾਢੇ ਤੇਰਾਂ, ਚੌਦਾਂ, ਠੀਕ ਹੈ। ਚੌਦਾਂ ਇੰਚ ਆਪਣਾ ਪੀਸ ਆ ਇਹ ਸਾਰਾ। ਜੇ ਕਿਸੇ ਵੀ ਭੈਣ ਨੂੰ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ ਵੀ ਬਾਈ ਸਾਨੂੰ ਸਮਝ ਨਹੀਂ ਲੱਗੀ, ਦੁਬਾਰੇ ਸ਼ਰਟ ਕੱਟ ਕੇ ਦਿਖਾ ਦਿਓ, ਤਾਂ ਮੈਂ ਤੁਹਾਨੂੰ ਫਿਰ ਦੁਬਾਰੇ ਸ਼ਰਟ ਜੈਂਟਸ ਵੀ ਕੱਟ ਕੇ ਦਿਖਾ ਦੂੰ ਵੀ ਕਿਵੇਂ ਆ ਹਨਾ। ਇਹ ਜੈਂਟਸ ਸ਼ਰਟ ਆਪਾਂ ਜਿਹੜੀ ਅੱਜ ਕੱਟ ਰਹੇ ਹਾਂ, ਪਹਿਲਾਂ ਆਪਾਂ ਲੇਡੀ ਸ਼ਰਟ ਕੱਟੀ ਸੀਗੀ। ਲਾਈਨਾਂ ਦਾ ਲਾਜ਼ਮੀ ਧਿਆਨ ਰੱਖਣਾ ਆਪਾਂ ਨੇ, ਜਿਹੜੀਆਂ ਡੱਬੀਆਂ ਹੁੰਦੀਆਂ ਨੇ ਉਹ ਖਾਸ ਕਰਕੇ ਬਣਾਉਣ ਹੁੰਦੀਆਂ ਆਪਾਂ ਨੇ ਨਾ।
ਜਾਂ ਭਰਾ ਜਾਂ ਕੋਈ ਵੀ ਭੈਣ ਹਨਾ ਚੈਨਲ ਤੇ ਨਵੇਂ ਹੁੰਦੇ ਆ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਤੁਹਾਡੇ ਕੋਲ ਹਰ ਇੱਕ ਵੀਡੀਓ ਆਉਣ ਲੱਗ ਜੇ। ਇਹ ਤਾਂ ਕੁਦਰਤੀ ਚਲੋ ਚੱਲਦੀ ਫਿਰਦੀ ਵੀਡੀਓ ਕਿਸੇ ਭੈਣਾਂ ਕੋਲੇ ਆ ਗਈ, ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ, ਬਟਨ ਜਿਹਾ ਲੱਗਿਆ ਹੁੰਦਾ ਨਾ ਐਵੇਂ, ਉਹ ਨੱਪਿਆ ਕਰੋ ਤਾਂ ਕਿ ਹੋਰਾਂ ਭੈਣਾਂ ਕੋਲੇ ਵੀਡੀਓ ਜਾ ਸਕੇ। ਜਿਹੜੀਆਂ ਭੈਣਾਂ ਨੂੰ ਕਮੈਂਟ ਕਰਨਾ ਆਉਂਦਾ ਹੁੰਦਾ ਉਹ ਕਮੈਂਟ ਵੀ ਕਰਿਆ ਕਰੋ। ਚਲੋ ਹੁਣ ਆਪਾਂ ਨੀਚੇ ਨੂੰ ਰੱਖਾਂਗੇ ਤਿੰਨ ਤੋਂ ਇੱਕ ਸੂਤ ਘੱਟ, ਸਾਈਡ ਨੂੰ ਰੱਖਾਂਗੇ ਢਾਈ, ਠੀਕ ਆ। ਹਲਕਾ ਜਿਹਾ ਨਾ ਪਹਿਲਾਂ ਗਲਾ ਘੱਟ ਰੱਖ ਲਿਆ ਕਰੋ। ਇੱਕ ਮੈਨੂੰ ਸਵਾਲ ਅੱਜ ਭੈਣ ਨੇ ਹੋਰ ਕੀਤਾ ਸੀ, ਬਾਈ ਜੇ ਆਹ ਕੱਪੜਾ ਵੱਧਦਾ ਹੋਵੇ ਆਪਾਂ ਇੱਧਰ ਕੱਢਣਾ ਕਿ ਇੱਧਰ? ਇਹ ਇੱਧਰ ਕੱਢਣਾ ਤੁਸੀਂ ਗਲੇ ਵਾਲੇ ਪਾਸੇ, ਕਿਉਂਕਿ ਕਾਲਰ ਚੜਾਉਣ ਲਈ ਕੱਟਿਆ ਜਾਂਦਾ। ਇੱਧਰ ਕਿਸੇ ਵੀ ਭੈਣ ਨੇ ਨਹੀਂ ਕੱਟਣਾ, ਮੋਢੇ ਵਾਲੇ ਪਾਸੇ ਕੱਢਣਾ ਕੱਪੜਾ, ਇੱਧਰ ਹੀ ਕੱਢਣਾ। ਇਹੋ ਜਿਹੇ ਸਵਾਲ ਤੁਸੀਂ ਪੁੱਛ ਸਕਦੇ ਹੋ, ਫੇਰ ਸਾਰੀਆਂ ਭੈਣਾਂ ਦਾ ਫਾਇਦਾ ਹੋ ਜਾਂਦਾ। ਦੁਬਾਰੇ ਫੇਰ ਦੱਸਦੇ ਹਾਂ, ਇਸ ਕੱਪੜੇ 'ਚੋਂ ਜੇ ਵਾਧਾ ਹੋਵੇ ਨਾ ਤੁਸੀਂ ਇੱਧਰਲੇ ਪਾਸੇ ਨਹੀਂ ਕੱਢਣਾ, ਇੱਧਰਲੇ ਪਾਸੇ ਕੱਢਣਾ, ਗਲੇ ਵਾਲੇ ਪਾਸੇ। ਇਹ ਚੀਜ਼ ਦਾ ਧਿਆਨ ਰੱਖਣਾ ਗਾ। ਬਹੁਤ ਵਧੀਆ ਸਵਾਲ ਲੱਗਿਆ ਮੈਨੂੰ ਭੈਣ ਦਾ ਉਹਨਾਂ ਦਾ। ਲਓ ਜੀ, ਬਾਕੀ ਜੇ ਕਿਸੇ ਭੈਣ ਨੇ ਫੋਨ ਤੇ ਗੱਲ ਕਰਨੀ, ਸ਼ਾਮ ਨੂੰ ਕਿਰਪਾ ਕਰਕੇ ਤੁਸੀਂ ਅੱਠ ਵਜੇ ਤੋਂ ਬਾਅਦ ਫੋਨ ਲਾ ਸਕਦੇ ਹੋ। ਦਿਨੇ ਤੁਸੀਂ WhatsApp ਤੇ ਬੋਲ ਕੇ ਭੇਜ ਦਿਆ ਕਰੋ ਜੇ ਕੋਈ ਦਿੱਕਤ ਹੁੰਦੀ ਹੈ ਵੀ ਆਹ ਚੀਜ਼ ਦੀ ਬਈ ਸਮਝ ਨਹੀਂ ਲੱਗੀ ਹਨਾ, ਜਾਂ YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਆ ਕਰੋ। ਸਾਰੇ ਮੈਂ ਤੁਹਾਡੇ ਕਮੈਂਟ ਪੜ੍ਹਦਾ ਹੁੰਦਾ, ਫਿਰ ਉਹਨਾਂ ਨੂੰ ਦੇਖ ਕੇ ਵੀਡੀਓ ਬਣਾਉਣਾ ਵੀ ਤੁਹਾਨੂੰ ਕਿਸ ਚੀਜ਼ ਦੀ ਹੁਣ ਲੋੜ ਆ ਹਨਾ। ਬੈਕ ਪੱਲਾ ਵੀ ਆਪਾਂ ਵੱਡੇ ਆਪਣਾ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ, ਇਹ ਜਿਹੜਾ ਆਪਾਂ ਕੱਟ ਰਹੇ ਹਾਂ ਕੱਪੜਾ, ਇਹ ਡੇਢ ਮੀਟਰ ਪਣੇ ਦਾ ਸੀਗਾ ਤੇ ਇੱਕ ਸੱਠ ਕੱਪੜਾ ਸੀਗਾ। ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, ਇਹ ਕੱਪੜਾ ਡੇਢ ਮੀਟਰ ਪਣੇ ਦਾ ਸੀਗਾ ਤੇ ਇੱਕ ਸੱਠ ਆਪਣੇ ਕੋਲੇ ਕੱਪੜਾ ਸੀਗਾ। ਜਿਹੜੀ ਛੋਟੇ ਪਣੇ ਦੀ ਕਾਟ ਆ ਉਹ ਆਪਾਂ ਹੋਰੂ ਕੱਟਦੇ ਹੁੰਦੇ ਆ। ਜੇ ਕਿਸੇ ਭੈਣ ਨੇ ਉਹ ਕਾਟ ਸਿੱਖਣੀ ਆ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਫਿਰ ਆਪਾਂ ਬੱਚਿਆਂ ਦੀ ਸ਼ਰਟਾਂ ਬਣਦੀਆਂ ਰਹਿੰਦੀਆਂ ਵਰਦੀ ਵਾਲੀਆਂ, ਉਹ ਵੀ ਮੈਂ ਕਟਿੰਗ ਦੀ ਵੀਡੀਓ ਪਾ ਦੂੰਗਾ। ਆਪਾਂ ਕਿੰਨਾ ਰੱਖਿਆ ਸੀ ਅਗਲਾ? ਸਾਢੇ ਗਿਆਰਾਂ, ਆਪਾਂ ਇਹਨੂੰ ਇੱਥੋਂ ਬਾਰਾਂ ਰੱਖਾਂਗੇ, ਹਲਕਾ ਜਿਹਾ ਵੱਧ। ਹੁਣ ਆਪਾਂ ਨੇ ਆਹ ਲੈਣਾ ਵੀ ਉਹ ਵੀ ਫਰੰਟ ਦੇ ਨਾਲ ਮਿਲਾਉਣਾ ਉਸੇ ਤਰ੍ਹਾਂ, ਠੀਕ ਆ। ਐ ਆਹ ਚੀਜ਼ ਨੂੰ ਅੱਗੇ ਪਿੱਛੇ ਕਰਕੇ ਦੇਖ ਲਓ, ਆਹ ਦੇਖੋ ਮਿਲ ਗਈਆਂ। ਐਂ ਜ਼ਰੂਰ ਮਿਲਾਉਣੀਆਂ ਇਹਨੂੰ, ਇਹ ਚੀਜ਼ਾਂ ਜ਼ਰੂਰੀ ਆ। ਹੁਣ ਆਪਾਂ ਫੱਟੀ ਨੂੰ ਐ ਮੋੜ ਲੈਣਾ ਦੋ ਪੁਆਇੰਟ ਇੱਕ ਤੱਕ, ਜ਼ਿਆਦਾ ਨਹੀਂ। ਇੱਧਰੋਂ ਸਹੀ ਕਰ ਲਾਂਗੇ ਪਹਿਲਾਂ ਇੱਥੋਂ।
ਆਹ ਚੀਜ਼ ਨੂੰ ਪੂਰਾ ਧਿਆਨ ਦੇ ਨਾਲ ਦੇਖ ਕੇ ਫਿਰ ਸ਼ਰਟ ਕੱਟਣੀ ਹੈ। ਕਈ ਵਾਰੀ ਆਪਾਂ ਕੀ ਆ ਭੁਲੇਖਾ ਲੱਗ ਜਾ, ਆਪਾਂ ਖੋਲ ਕੇ ਪੱਲੇ ਕੱਟ ਲਏ ਚਾਰ ਇੱਕੋ ਜਿਹੇ, ਫਿਰ ਥੋੜੇ ਮੂਹਰਲੇ ਪੱਲੇ ਬਹੁਤ ਜ਼ਿਆਦਾ ਵੱਡੇ। ਆਹ ਦੇਖੋ, ਦੁਬਾਰੇ ਖੋਲ ਕੇ ਦਿਖਾਵਾਂ, ਐ ਠੀਕ ਹੈ ਨਾ, ਐ ਮੋੜ ਲਿਆ ਕਰੋ ਜਿੰਨੀ ਆਪਣੀ, ਕਿਉਂਕਿ ਇਹ ਆਪਣੀ ਬਟਨ ਟੇਕ ਤੇ ਕਾਜਾਂ ਵਾਲੀ ਫੱਟੀ ਇਹਦੇ ਵਿੱਚੋਂ ਮੁੜਨਗੇ ਨਾ, ਉਹਦੀ ਮੈਂ ਮੋੜੀ ਹੋਈ ਹੈ ਇਹ। ਜਿਹੜੀਆਂ ਭੈਣਾਂ ਦਾ ਸ਼ਰਟਾਂ ਬਣਾਉਂਦੀਆਂ ਨੇ, ਉਹਨਾਂ ਨੂੰ ਪਤਾ, ਜਿਹਨਾਂ ਨੇ ਪਹਿਲਾਂ ਨਹੀਂ ਕਦੇ ਸ਼ਰਟ ਕੱਟੀ ਜਾਂ ਬਣਾਈ, ਤਾਂ ਉਹਨਾਂ ਨੂੰ ਜਾਣਕਾਰੀ ਦੇ ਦਿਆਂ ਕਿ ਇਹ ਆਪਾਂ ਨੇ ਵੱਧ ਰੱਖਣੀ ਹੁੰਦੀ ਆ। ਆਹ ਦੁਬਾਰੇ ਫਿਰ ਤੁਹਾਨੂੰ ਦੱਸਦਾ, ਤੀਰੇ ਤੋਂ ਘੱਟ ਰੱਖਣਾ ਹੁੰਦਾ, ਜਿੰਨਾ ਤੀਰਾ ਤਿਆਰ ਆ ਉਦੋਂ ਸੂਤ ਦੋ ਸੂਤ ਘੱਟ ਰੱਖ ਲਿਆ ਕਰੋ ਤੇ ਬੈਕ ਪੱਲਾ ਵੱਧ ਰੱਖਣਾ ਆਪਾਂ ਉੱਨੀ ਤੇ ਸਾਢੇ ਉੱਨੀ ਪੌਣੇ ਵੀਹ। ਆਹ ਦੇਖੋ, ਠੀਕ ਆ, ਆਹ ਚੀਜ਼ ਨਿਸ਼ਾਨ ਐ ਬਣ ਜੂ ਜੀ, ਤੁਹਾਡਾ ਨਿਸ਼ਾਨ ਸਹੀ ਲੱਗੂਗਾ। ਸੇਮ ਹੀ ਕੁੜਤੇ ਦੇ ਹੁੰਦਾ। ਬਾਲ ਵਾਲੇ ਕੁੜਤੇ ਜਿਹੜੀਆਂ ਭੈਣਾਂ ਨੇ ਕਟਾਈ ਸਿੱਖਣੀ ਆ, ਉਹ ਮੈਨੂੰ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਦੱਸ ਦਿਓ ਵੀ ਬਾਈ ਬਾਲ ਵਾਲਾ ਕੁੜਤਾ ਸਾਨੂੰ ਦੁਬਾਰੇ ਕੱਟ ਕੇ ਦਿਖਾਓ, ਤਾਂ ਮੈਂ ਤੁਹਾਨੂੰ ਦੁਬਾਰੇ ਕੱਟ ਕੇ ਦਿਖਾ ਦੂੰਗਾ ਜਦੋਂ ਵੀ ਆਪਣੇ ਕੋਲ ਸੂਟ ਬਣਾਉਣ ਨੂੰ ਆ ਜਾਊਗਾ। ਜਿਹੜੀ ਚੀਜ਼ ਦੀ ਤੁਹਾਨੂੰ ਦਿੱਕਤ ਹੁੰਦੀ ਆ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਸ਼ੇਅਰ ਕਰਿਆ ਕਰੋ, ਬਾਈ ਆਹ ਚੀਜ਼ ਦੀ ਸਾਨੂੰ ਦਿੱਕਤ ਆਉਂਦੀ ਆ, ਤੁਸੀਂ ਇੱਥੇ ਥੋੜੀ ਵੀਡੀਓ ਬਣਾਓ, ਹਨਾ। ਜਦੋਂ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਕੀ ਚੀਜ਼ ਦੀ ਦਿੱਕਤ ਆਉਂਦੀ ਆ, ਹਨਾ। ਫਿਰ ਮੈਂ ਉਹੀ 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 ਵਾਰੀ ਵਾਰੀ ਵੀਡੀਓ ਬਣਾਈ ਜਾਂਦਾ। ਅੱਜ ਮੈਨੂੰ ਲੱਗਿਆ ਵੀ ਸ਼ਰਟ ਦੀ ਲੋੜ ਆ ਵੀਡੀਓ ਪਾਉਣ ਦੀ, ਹਨਾ। ਆਪਾਂ ਉਹਦੇ ਪਾਈ ਸੀ, ਉਹਦੀ ਆਵਾਜ਼ ਨਹੀਂ ਆਈ ਤਾਂ ਉਹ ਗਲਤ ਹੋ ਗਿਆ ਸੀ ਸਾਰੀ। ਵਿਚਾਲੇ ਟੱਕ ਲਾਵਾਂਗੇ ਆਪਾਂ ਜਿੱਥੇ ਤੀਰਾ ਲੱਗੂਗਾ। ਤੇ ਹੁਣ ਆਪਾਂ ਜੂ ਕੱਟ ਵੀ ਨਾਲ ਦੀ ਨਾਲ ਪਾ ਦਾਂਗੇ ਇੱਥੇ। ਜੇ ਕਿਸੇ ਭਰਾਵਾਂ ਦੇ ਢੂਈ ਦੇ ਵਿੱਚ ਕੁੱਬ ਜਿਹਾ ਹੁੰਦਾ ਨਾ, ਇੱਥੇ ਇੱਥੇ ਦੋ ਪਲੇਟਾਂ ਪੈ ਜਾਂਦੀਆਂ, ਤੇਰਾਂ ਇੰਚ ਦੀਆਂ ਲੰਮੀਆਂ ਹੁੰਦੀਆਂ ਉਹ। ਜੇ ਜਿਵੇਂ ਮੰਨ ਕੇ ਚਲੋ ਛਾਤੀ ਤੇ ਜ਼ਿਆਦੇ ਆ, ਢਿੱਡ ਹੈ ਨਹੀਂਗਾ, ਉਹਨਾਂ ਦੀ ਢੂਈ ਦੇ ਵਿੱਚ ਦੋ ਪਲੇਟਾਂ ਪਾ ਦਿਆ ਕਰੋ, ਉਹਦੇ ਨਾਲ ਫਿਟਿੰਗ ਬਹੁਤ ਸੋਹਣੀ ਬਣਦੀ ਹੈ ਜੀ। ਉਹਦੀ ਲੰਬਾਈ ਇੱਥੋਂ ਛੱਡ ਕੇ ਨਾ ਤੇਰਾਂ ਇੰਚ ਤੇ ਨਿਸ਼ਾਨ ਲਾ ਕੇ ਬੈਕ ਤੇ ਪਲੇਟਾਂ ਪਾ ਦਿਆ ਕਰੋ, ਉਹਨਾਂ ਬਹੁਤ ਸੋਹਣੀ ਫਿਟਿੰਗ ਬਣਦੀ ਹੈ ਭਰਾਵਾਂ ਦੀ। ਲਓ ਜੀ, ਜ਼ਿਆਦਾ ਆਪਾਂ ਨੂੰ ਸ਼ਰਟਾਂ ਦੀ ਵਧੀਆ ਫਿਟਿੰਗ ਦੇਣ ਵਾਸਤੇ ਉਹ ਪਾਉਣੀਆਂ ਪੈਂਦੀਆਂ। ਰੈਡੀਮੇਡ ਸ਼ਰਟਾਂ ਦੇ ਅੱਜ ਕੱਲ੍ਹ ਬਣੀਆਂ ਬਣਾਈਆਂ ਤੇ ਆਉਂਦੀਆਂ ਹੀ ਪਾਈਆਂ ਪਾਈਆਂ। ਡੇਢ ਪੌਣੇ ਦੋ ਇੰਚ ਦੀ ਆਪਾਂ ਇੱਥੋਂ ਗੋਲਾਈ ਦੇਤੀ, ਹਲਕਾ ਜਿਹਾ ਬੈਕ ਪੱਲਾ ਆਪਾਂ ਚੱਕਾਂਗੇ, ਜਿਵੇਂ ਕੁੜਤੇ ਚੱਕਦੇ ਨਾ ਇੱਥੋਂ, ਤਾਂ ਕਿ ਸ਼ਰਟ ਬੈਕ ਤੋਂ ਨੀਵੀਂ ਜਿਹੀ ਨਾ ਲੱਗੇ। ਹੁਣ ਇਹਨਾਂ ਦੀ ਜਿਹੜੀ ਕਮਰ ਹੈਗੀ ਆ ਉਹ ਤਾਂ ਹੈਗੀ ਸਾਢੇ ਤਰਤਾਲੀ, ਚਲੋ ਚੁਤਾਲੀ ਰੱਖੋ, ਗਿਆਰਾਂ ਚੌਕ ਚੁਤਾਲੀ, ਹਲਕਾ ਜਿਹਾ ਕੱਪੜਾ ਵੱਧ ਆ। ਪਲੇਟਾਂ ਇਹ ਕਹਿੰਦੇ ਪਾਉਣੀਆਂ ਨਹੀਂ, ਆਪਾਂ ਫਿਰ ਕੱਪੜਾ ਫਾਲਤੂ ਇੱਥੋਂ ਲਾਹ ਦਾਂਗੇ। ਬਾਕੀ ਜਦੋਂ ਆਪਾਂ ਫਿਟਿੰਗ ਰੱਖਾਂਗੇ ਉਦੋਂ ਕੱਪੜਾ ਫਾਲਤੂ ਕੱਟਿਆ ਜਾਂਦਾ, ਜ਼ਿਆਦਾ ਘਾਟ ਨਹੀਂ ਪਾਉਣੀ, ਹਲਕੀ ਦਿੱਤੀ ਆਪਾਂ ਸ਼ੇਪ। ਥੋੜਾ ਕੱਪੜਾ ਵਿੱਚ ਵੀ ਰੱਖਾਂਗੇ, ਕਈ ਵਾਰੀ ਭਾਰ ਵੱਧ ਘੱਟ ਜਾਂਦਾ। ਇੱਥੇ ਆਪਾਂ ਲਿਖ ਦਿੰਨੇ ਆ, ਜਿਵੇਂ ਲੇਡੀ ਸੂਟ ਦੇ ਲਿਖਦੇ ਨੇ ਕਿੰਨਾ ਕਿੰਨਾ ਰੱਖਣਾ। ਵਿਚਾਲਿਓਂ ਸਾਢੇ ਤਰਤਾਲੀ ਤੇ ਹਿੱਪ ਹੈਗੀ ਛਿਆਲੀ, ਠੀਕ ਆ ਜੀ।
ਜੇ ਸਮਝ ਲੱਗਦੀ ਹੈ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਮੈਨੂੰ, ਜੇ ਨਹੀਂ ਲੱਗਦੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ ਬਾਈ ਸਾਨੂੰ ਇਹਦੇ ਵਿੱਚ ਕੁਝ ਪੱਲੇ ਨਹੀਂ ਪਿਆ, ਦੁਬਾਰੇ ਕੱਟ ਕੇ ਦਿਖਾ ਦਿਓ, ਹਨਾ। ਚਲੋ ਆਪ ਪੀਸ ਸਾਈਡ ਤੇ ਰੱਖਤਾ। ਕਈ ਭੈਣਾਂ ਨੂੰ ਬਾਂਹ ਦੀ ਸਮਝ ਨਹੀਂ ਸੀ ਆ ਰਹੀ ਕਟਿੰਗ ਦੀ, ਉਹ ਧਿਆਨ ਦੇ ਨਾਲ ਵੀਡੀਓ ਦੇਖੋ, ਭਾਵੇਂ ਤੁਸੀਂ ਕੁੜਤੇ ਦੀ ਬਾਂਹ ਕੱਟਣੀ ਆ ਤੇ ਭਾਵੇਂ ਸ਼ਰਟ ਦੀ ਸਿੱਧੀ ਕੱਟ, ਜੇ ਤਾਂ ਤੁਹਾਡੇ ਕੋਲ ਕੱਪੜਾ ਵਾਧੂ ਆ ਫਿਰ ਤਾਂ ਆਪਾਂ ਸਿੱਧੀ ਕੱਟ ਲੈਣੀ ਆ। ਦੇਖੋ ਮੈਂ ਤੁਹਾਨੂੰ ਪੁਰਾਣਾ ਤਰੀਕਾ ਵੀ ਦੱਸਦਾ, ਜਿਹੜੇ ਪਹਿਲਾਂ ਟੇਲਰ ਮਾਸਟਰ ਸਿੱਖੇ ਹੋਏ ਆ ਵੀਡੀਓ ਆ ਸੌਰੀ ਕਟਾਈ ਵੀ ਕਿਵੇਂ ਕੱਟਦੇ ਸੀਗੇ ਉਹ, ਜਾਂ ਮੁੰਡੇ ਸਿੱਖੇ ਹੋਏ ਆ ਜਾਂ ਭੈਣਾਂ ਸਿੱਖੇ ਵੀ ਉਹ ਕਿਵੇਂ ਕੱਟਦੇ ਸੀ। ਉਹ ਬਾਂਹ ਨੂੰ ਟੇਢੀ ਕਰਦੇ ਸੀ ਇੱਥੋਂ ਐਂ ਰੇਵ ਜਾਣ ਬੁੱਝ ਕੇ, ਕਿਉਂ ਉਹ ਵਿਚਾਰੇ ਜਿਵੇਂ ਸਿੱਖੇ ਆ ਉਵੇਂ ਕੱਟਣਗੇ। ਪਰ ਜਿਵੇਂ ਹੁਣ ਨਵੀਂ ਕਟਾਈ ਆ ਗਈ ਤਾਂ ਆਪਾਂ ਨੇ ਕੀ ਕਰਨਾ, ਨਾਲ ਤਾਂ ਬਣਾਉਣਾ ਸੌਖਾ, ਨਾਲੇ ਕੱਪੜਾ ਪਾਇਆ ਬਿਲਕੁਲ ਸਿੱਧੀਆਂ ਲਾਈਨਾਂ ਜਾਣਗੀਆਂ। ਇੱਥੋਂ ਆਪਾਂ ਨੇ ਐਂ ਕਰ ਲੈਣਾ, ਠੀਕ ਹੈ, ਬਿਲਕੁਲ ਸਿੱਧੇ ਰੇਸ਼ੇ ਐਂ, ਠੀਕ ਆ। ਛਾਤੀ ਹੈਗੀ ਚਾਲੀ, ਚਾਲੀ ਦਾ ਅੱਧ ਕਿੰਨਾ ਹੋ ਗਿਆ ਵੀਹ, ਵੀਹ ਤੇ ਦੋ ਕਿੰਨੇ ਹੋ ਗਏ ਬਾਈ, ਬਾਈ ਇੰਚ ਮੋਢਾ ਬਣਦਾ ਇਸ ਮੁੰਡੇ ਨੂੰ ਛਾਤੀ ਦੇ ਹਿਸਾਬ ਦੇ ਨਾਲ। ਆ ਲਓ, ਠੀਕ ਆ। ਆਪਾਂ ਬਾਈ ਤੋਂ ਹਲਕਾ ਘੱਟ ਪਾਇਆ, ਫਿਰ ਜ਼ਿਆਦਾ ਵੀ ਨਹੀਂ ਖੁੱਲਾ ਹਨਾ ਪਾਉਂਦੇ ਮੁੰਡੇ, ਮੋਢਾ ਫਿੱਟ ਫਿੱਟ ਹੀ ਪਾਉਂਦੇ ਨੇ। ਬਾਕੀ ਬੰਦਾ ਦੇਖ ਲਿਆ ਕਰੋ ਕਿਵੇਂ ਦਾ ਹਨਾ, ਜੇ ਦੇਸੀ ਆ ਬੰਦਾ ਤਾਂ ਕੱਛ ਖੁੱਲੀ ਕਰਤੀ, ਜੇ ਥੋੜਾ ਮੁੰਡਾ ਵੀ ਅੱਜ ਕੱਲ ਫਿਟਿੰਗ ਵਾਲੇ ਕੱਪੜੇ ਪਾਉਂਦਾ ਫਿਰ ਉਵੇਂ ਦਾ ਕਰਨਾ। ਸਾਰਾ ਬੰਦਾ ਦੇਖ ਕੇ ਕੱਪੜੇ ਸਿਲਾਈ ਕਰਨੇ ਹੁੰਦੇ, ਐਵੇਂ ਨਹੀਂ ਹੈ ਵੀ ਆਪਾਂ ਨੇ ਸਾਰਿਆਂ ਦੇ ਇੱਕ ਹੱਥ ਹੀ ਰੱਖਣਾ। ਇੱਥੋਂ ਜਿਹੜੀ ਮੋਢੇ ਦੀ ਸ਼ੇਪ ਦੇਣੀ ਆ ਉਹ ਚਾਰ ਇੰਚ, ਜੈਂਟਸ ਕੁੜਤੇ ਦੇ ਚਾਰ ਇੰਚ, ਲੇਡੀਜ਼ ਕੁੜਤੀ ਦੇ ਤਿੰਨ ਇੰਚ। ਤੇ ਇੱਥੋਂ ਆਪਾਂ ਬਾਂਹ ਕਿੰਨੀ ਰੱਖਣੀ ਇਹਨਾਂ ਦੀ, ਸਾਢੇ ਪੱਚੀ ਤਿਆਰ ਆ, ਆਪਾਂ ਕਿੰਨੀ ਰੱਖਾਂਗੇ ਸਾਢੇ ਚੌਵੀ ਇੰਚ ਆ, ਠੀਕ ਆ, ਸਾਢੇ ਚੌਵੀ। ਹੁਣ ਕੂਹਣੀ ਕਿੰਨੀ ਆ, ਪਹਿਲਾਂ ਕੂਹਣੀ ਦੇਖੋ, ਸਭ ਤੋਂ ਪਹਿਲਾਂ ਚੌਦਾਂ, ਇੱਥੋਂ ਆਪਾਂ ਹੁਣ ਪੌਣੇ ਛੇ ਪਾਵਾਂਗੇ ਕਿਉਂਕਿ ਕੂਹਣੀ ਮੋਟੀ ਆ। ਚੌਦਾਂ ਇੱਥੋਂ ਸੱਤ ਇੰਚ ਕੂਹਣੀ ਹੈਗੀ, ਆਪਾਂ ਜਿੰਨਾ ਦਬਾਅ ਆਊਗਾ ਵਿੱਚ ਓਨਾ। ਆਹ ਚੀਜ਼ਾਂ ਤੁਸੀਂ ਜ਼ਰੂਰ ਫੋਲੋ ਕਰੋ, ਕੂਹਣੀ ਮਿਣਨੀ ਜ਼ਰੂਰ ਸ਼ੁਰੂ ਕਰੋ, ਭਾਵੇਂ ਲੇਡੀਜ਼ ਕੁੜਤੀ ਬਣਾਉਣੀ ਹੋ, ਭਾਵੇਂ ਜੈਂਟਸ ਕੁੜਤਾ, ਭਾਵੇਂ ਸ਼ਰਟ। ਜਿਹੜੇ ਭਰਾ ਜਾਂ ਮੇਰੀਆਂ ਭੈਣਾਂ ਕੂਹਣੀ ਨਹੀਂ ਮਿਣਦੇ ਅੱਜ ਤੱਕ, ਉਹ ਜ਼ਰੂਰ ਮਿਣਿਆ ਕਰੋ, ਤਾਂ ਤੁਹਾਡੇ ਕੰਮ ਦੇ ਵਿੱਚ ਪੂਰਾ ਫਰਕ ਆਊਗਾ। ਗਾਹਕ ਆਪੇ ਕਹੂ ਵੀ ਐਤਕੀ ਤੂੰ ਹਾਂ ਆਪ ਕੱਪੜੇ ਸਿਉਂਤੇ ਆ, ਹਨਾ। ਕਈ ਵਾਰੀ ਕੀ ਹੁੰਦਾ ਵੀ ਸਿਉਂਤੇ ਕੱਪੜੇ ਆਪੇ ਹੀ ਹੁੰਦੇ ਆ, ਉਹ ਗਾਹਕ ਦੇ ਫਿੱਟ ਨਹੀਂ ਜਦੋਂ ਬਹਿੰਦੇ, ਉਹ ਕਹਿੰਦੇ ਤੂੰ ਗਾਂਹ ਤੋਂ ਸਮਾ ਦੇ, ਉਹ ਗਲਤੀ ਆਪਣੀ ਹੁੰਦੀ ਵੀ ਆਪਾਂ ਮਿਣ ਕੇ ਨਹੀਂ ਅੰਦਾਜ਼ੇ ਨਾਲ ਬਣਾ ਦਿੰਦੇ ਵੀ ਚੱਲ ਜੂ, ਹਨਾ। ਜਦੋਂ ਆਪਾਂ ਕਹਿੰਦੇ ਵੀ ਚੱਲ ਜੂ ਬਸ, ਉਦੋਂ ਕੰਮ ਗਲਤ ਹੋਣ ਲੱਗ ਜਾਂਦਾ, ਆਪਣਾ ਦਿਮਾਗ ਵੀ ਕਹਿੰਦਾ ਵੀ ਚੱਲ ਚੱਲ ਜੂ ਬਸ। ਤਾਂ ਤੁਸੀਂ ਚੱਲ ਜੂ ਵਾਲਾ ਕੰਮ ਨਹੀਂ ਕਰਨਾ, ਚੰਗੀ ਤਰ੍ਹਾਂ ਚੈੱਕ ਕਰਕੇ, ਮੋਢਾ ਮੈਂ ਚੈੱਕ ਕੀਤਾ, ਕੂਹਣੀ ਚੈੱਕ ਕੀਤੀ ਹੈ, ਫਿਰ ਅੱਗੋਂ ਚੈੱਕ ਕੀਤਾ। ਹੁਣ ਇੱਕ ਵਾਰੀ ਕੱਟਣ ਤੋਂ ਪਹਿਲਾਂ ਫਿਰ ਚੈੱਕ ਕਰੂੰਗਾ ਵੀ ਸਾਢੇ ਚੌਵੀ ਹੈਗੀ ਬਾਕੀ, ਆਹ ਸਾਢੇ ਚੌਵੀ ਆ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ, ਹਲਕਾ ਜਿਹਾ ਇੱਥੋਂ ਬਾਹਰ ਨੂੰ ਆ ਜਾਣਾ ਇੱਧਰ ਨੂੰ।
ਬਾਕੀ ਮੈਂ ਤੁਹਾਨੂੰ ਸਮਾਨ ਬਾਰੇ ਵਾਰੀ-ਵਾਰੀ ਦੱਸਦੀ ਰਹਿੰਦਾ, ਜਿਹੜੀਆਂ ਭੈਣਾਂ ਬਠਿੰਡੇ ਆ ਸਕਦੀਆਂ, ਲੈਸਾਂ ਵਗੈਰਾ ਜਾਂ ਕੋਈ ਹੋਰ ਟੇਲਰ ਮਟੀਰੀਅਲ ਲੈਣਾ ਹਨਾ, ਸਾਰਾ ਕੁਝ ਮਿਲ ਜਾਂਦਾ ਬਠਿੰਡੇ। ਜਿਹੜੀਆਂ ਭੈਣਾਂ ਆ ਸਕਦੀਆਂ ਉਹ ਮੈਥੋਂ ਐਡਰੈਸ ਲੈ ਲਿਆ ਕਰੋ, ਫੋਨ ਕਰਕੇ ਆਉਣਾ ਜਦੋਂ ਵੀ ਆਉਣਾ ਦੁਕਾਨ ਵਾਲੇ ਨੂੰ ਨਾ। ਦੋ ਪੱਲੇ ਕੱਟਾਂਗੇ ਆਪਾਂ, ਛੇ ਇੰਚ ਦੀਆਂ ਫੱਟੀਆਂ ਲੰਬਾਈ ਹੁੰਦੀ ਹੈ ਲੰਮੇ ਬੰਦੇ ਦੀ। ਜੇ ਕੋਈ ਕੱਦ ਦਾ ਮਧਰਾ ਤਾਂ ਸਾਢੇ ਕੁ ਪੰਜ ਪੌਣੇ ਛੇ ਬਹੁਤ ਆ। ਤੇ ਦੋ ਲੜ ਚੱਕਣੇ ਧਿਆਨ ਨਾਲ ਪੂਰਾ ਐਂ ਦੇਖ ਕੇ ਨਾ, ਜੇ ਤਿੰਨ ਕੱਟੇ ਗਏ ਤਾਂ ਬਾਹਾਂ ਖਰਾਬ ਹੋ ਜਾਣਗੀਆਂ ਫਿਰ। ਲਓ ਜੀ, ਇੱਥੋਂ ਨੂੰ ਐਂ ਫੋਲਡ ਕਰ ਲੈਣਾ। ਅੱਧਾ ਇੰਚ ਦੀ ਇੱਥੇ ਗਲਾਈ ਦੇਣੀ ਆ ਆਪਾਂ ਨੇ, ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾ ਦਿੰਦਾ ਐਂ। ਠੀਕ ਹੈ, ਭਾਵੇਂ ਲੇਡੀਜ਼ ਕੁੜਤੀ ਆ ਭਾਵੇਂ ਜੈਂਟਸ, ਆਹ ਚੀਜ਼ ਇਹਦੇ ਨਾਲ ਮੂਹਰੋਂ ਉਨੀ ਬਲ ਘਟੀ ਜਾਂਦੇ ਜਿੰਨੇ ਆਪਾਂ ਇੱਥੇ ਸਫਾਈ ਦੇਈ ਜਾਵਾਂਗੇ ਐਵੇਂ। ਆਹ ਚੀਜ਼ ਹੋ ਗਈ ਨਾ, ਹਾਂ ਇੱਥੇ ਟੱਕ ਦਿੱਤਾ, ਇੱਧਰ ਇੱਥੇ ਟੱਕ ਦਿੱਤਾ। ਠੀਕ ਹੈ ਜੀ। ਤੀਰਾ ਹੈਗਾ ਇਹਨਾਂ ਦਾ ਪੌਣੇ ਉੱਨੀ, ਪੌਣੇ ਵੀਹ, ਪੌਣੇ ਇੱਕੀ, ਹਲਕਾ ਜਿਹਾ ਆਪਾਂ ਵੱਧ ਤਾਰ ਰੱਖਦੇ ਹੁੰਦੇ, ਕਈ ਵਾਰੀ ਕਾਣੂ ਚ ਹੋ ਜਾਂਦਾ, ਨਹੀਂ ਤਾਂ ਪੌਣੇ ਉੱਨੀ ਹੈ ਤਾਂ ਪੌਣੇ ਵੀਹ ਜਾਂ ਵੀਹ ਵੀ ਬਹੁਤ ਹੋ ਜਾਂਦਾ ਹੈ ਹਨਾ। ਹਲੋ ਇੱਥੋਂ ਆਪਾਂ ਘੱਟ ਕਰ ਲਾਂਗੇ ਦੇਖ ਕੇ ਲੋੜ ਮੁਤਾਬਕ, ਪੌਣੇ ਵੀਹ ਤੇ ਇੱਕੀ, ਸਾਢੇ ਵੀਹ। ਠੀਕ ਆ, ਇਧਰੋਂ ਸਹੀ ਕਰ ਲਾਂਗੇ ਚੰਗੀ ਤਰ੍ਹਾਂ। ਹੁਣ ਜਿੰਨਾ ਲੋੜ ਆਪਾਂ ਓਨੇ ਕੱਪੜਾ ਉਹ ਲਾਵਾਂਗੇ ਇੱਥੋਂ, ਇੱਥੋਂ ਸਾਢੇ ਕੁ ਪੰਜ ਇੰਚ ਵੱਧ ਨਹੀਂ, ਠੀਕ ਹੈ, ਕਿਉਂਕਿ ਇੱਥੇ ਆ ਕੇ ਘੱਟ ਜਾਂਦਾ ਹੈ ਕੱਪੜਾ। ਇੱਥੋਂ ਬਿਲਕੁਲ ਸਿੱਧਾ ਨਿਸ਼ਾਨ ਦੇ ਹਿਸਾਬ ਨਾਲ। ਸ਼ਰਟ ਦਾ ਕੱਪੜਾ ਤੇ ਪੈਂਟ ਦਾ ਕੱਪੜਾ ਪੂਰਾ ਪੂਰਾ ਹੁੰਦਾ, ਧਿਆਨ ਦੇ ਨਾਲ ਕਟਿੰਗ ਕਰਿਆ ਕਰੋ ਬਸ ਦੇਖ ਕੇ ਨਾ। ਲਓ ਜੀ, ਹੁਣ ਆਪਾਂ ਸਭ ਤੋਂ ਜਿੰਨਾ ਆਪਾਂ ਨੂੰ ਤਿਆਰ ਚਾਹੀਦਾ ਕੱਪੜਾ, ਪੌਣੇ ਉੱਨੀ, ਪੌਣੇ ਵੀਹ, ਸਾਈਡ ਤੋਂ ਕਿੰਨਾ ਚਾਰ, ਇੱਥੋਂ ਕਿੰਨਾ ਪੰਜ ਇੰਚ, ਇੱਧਰ ਨੂੰ ਕਿੰਨਾ ਢਾਈ ਇੰਚ, ਨੀਚੇ ਨੂੰ ਕਿੰਨਾ, ਇੱਥੋਂ ਡੇਢ ਇੰਚ ਹੁੰਦਾ ਹੈ। ਭਾਵੇਂ ਤਾਂ ਉੱਪਰੋਂ ਮਿਲ ਲਿਆ ਕਰੋ ਭਾਵੇਂ ਥੱਲੋਂ ਮਿਲ ਲਿਆ ਕਰੋ, ਮੈਂ ਸਵਾ ਤਿੰਨ ਸਾਢੇ ਤਿੰਨ ਹੁੰਦਾ ਆਹ ਵਾਲੀ ਗਲਾਈ। ਠੀਕ ਆ। ਜਿਹੜੀਆਂ ਭੈਣਾਂ ਕੁੜਤੇ ਪਜਾਮੇ ਜਾਂ ਸ਼ਰਟਾਂ ਜੈਂਟਸ ਕੰਮ ਦੇ ਵਿੱਚ ਹੱਥ ਮਾਰਦੀਆਂ ਸਿੱਖਣਾ ਚਾਹੁੰਦੀਆਂ, ਉਹ ਮੈਨੂੰ ਵੱਧ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਵਧੀਆ ਲੱਗਦਾ ਉਹ ਚੀਜ਼। ਤੇ ਲੇਡੀ ਸੂਟ ਦਾ ਤਕਰੀਬਨ ਸਾਰੀਆਂ ਭੈਣਾਂ ਨੂੰ ਆਉਂਦੇ ਹੁੰਦੇ ਹੈਗੇ, ਕੁੜਤੇ ਪਜਾਮੇ ਬਹੁਤ ਘੱਟ ਭੈਣਾਂ ਨੂੰ ਆਉਂਦੇ ਆ। ਤੇ ਜੇ ਉਹ ਸਿੱਖਣ ਦਾ ਸ਼ੌਕ ਰੱਖਦੇ ਆ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ YouTube ਵਾਲੇ ਦੇ ਵਿੱਚ ਵੱਧ ਕਮੈਂਟ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਵੀਡੀਓ ਪਾਵਾਂ। ਸਿਲਾਈ ਦੀ ਵੀ ਪਾਉਣੀ ਸ਼ੁਰੂ ਕਰੂੰਗਾ ਜੇ ਤੁਸੀਂ ਕਮੈਂਟ ਕਰੋਗੇ ਨਾ। ਜਦੋਂ ਤੁਸੀਂ ਕਮੈਂਟ ਨਹੀਂ ਕਰਦੇ ਫਿਰ ਮੈਨੂੰ ਪਤਾ ਨਹੀਂ ਲੱਗਦਾ ਵੀ ਹਾਂ ਤੁਸੀਂ ਸਿੱਖਣਾ ਚਾਹੁੰਦੇ ਹੋ ਜਾਂ ਨਹੀਂ ਚਾਹੁੰਦੇ, ਹਨਾ। ਤਾਂ ਕਰਕੇ ਤੁਹਾਨੂੰ ਕਹਿਣਾ ਵੀ ਕਮੈਂਟ ਜ਼ਰੂਰ ਕਰਿਆ ਕਰੋ।
ਤੇ ਬਾਕੀ ਵੀਡੀਓ ਅੱਗੇ ਜਰੂਰ ਸ਼ੇਅਰ ਕਰਿਆ ਕਰੋ, ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਸਕਦਾ ਹਨਾ, ਜਰੂਰ ਸ਼ੇਅਰ ਕਰਿਆ ਕਰੋ। ਆਹ ਆਪਾਂ ਸੈਂਟਰ 'ਚ ਇੱਥੇ ਟੱਕ ਲਾ, ਤਾਂ ਇਧਰੋਂ ਆਪਾਂ ਨੇ ਚੱਕਣਾ ਸਾਈਡ ਤੋਂ ਤੀਰਾ ਇੰਨਾ ਕੁ, ਇੱਕ ਸੂਤ ਤੋਂ ਮਾੜਾ ਉੱਪਰ। ਇੱਥੇ ਹੁਣ ਆਪਾਂ ਨੰਬਰ ਪਾ ਦਿਆਂਗੇ ਕਿੰਨਾ ਸ਼ਰਟ ਦਾ। ਬਾਕੀ ਜੇ ਕਿਸੇ ਭਰਾ ਨੇ ਸ਼ਰਟਾਂ ਦਾ ਕੱਪੜਾ ਲੈਣਾ ਹੁੰਦਾ ਹਨਾ ਵਧੀਆ, ਜਿਵੇਂ ਕੋਈ ਬੈਂਕ 'ਚ ਲੱਗਿਆ ਜਾਂ ਕੋਈ ਡਾਕਟਰ ਆ ਜਾਂ ਕੋਈ ਵੀ ਜੌਬ ਕਰਦਾ, ਆਪਣੇ ਕੋਲੇ ਕੱਪੜਾ ਸ਼ਰਟਾਂ ਦਾ ਰੇਮੰਡ ਦਾ, ਸੀਆਰਾਮ ਦਾ, ਉਸੇ ਤਰ੍ਹਾਂ ਪੈਂਟਾਂ ਦਾ ਵਧੀਆ ਕੱਪੜਾ ਹੁੰਦਾ। ਤੁਸੀਂ ਫੋਨ ਤੇ ਵੀ ਆਨਲਾਈਨ ਨਾਪ ਦੇ ਕੇ ਬਣਵਾ ਸਕਦੇ ਹੋ। ਜਿਹੜੇ ਭਰਾ ਕੋਈ ਬਠਿੰਡਾ ਸ਼ਹਿਰ ਦੇ ਬਿਲਕੁਲ ਨੇੜੇ ਆ, ਕੋਈ ਅੱਠ ਦਸ ਕਿਲੋਮੀਟਰ ਪੰਦਰਾਂ ਕਿਲੋਮੀਟਰ ਦੂਰੀ ਤੇ ਹੈਗੇ ਆ, ਉਹ ਤੁਸੀਂ ਸਾਡੇ ਨਾਲ ਆ ਕੇ ਇੱਥੇ ਗੱਲਬਾਤ ਕਰਕੇ ਕੱਪੜਾ ਲੈ ਸਕਦੇ ਹੋ। ਬਸ ਫੋਨ ਕਰਕੇ ਆਉਣਾ ਕਿਰਪਾ ਕਰਕੇ। ਜ਼ਰੂਰੀ ਬੇਨਤੀ ਇਹੀ ਹੈ ਵੀ ਕਈ ਵਾਰ ਤੁਸੀਂ ਆਏ ਹੋਵੋ, ਅਸੀਂ ਸ਼ਹਿਰ ਬੰਨੇ ਗਏ, ਫਿਰ ਔਖਾ ਹੋ ਜਾਂਦਾ ਨਾ। ਜਦੋਂ ਵੀ ਸਾਡੇ ਕੋਲੇ ਆਉਣਾ ਤਾਂ ਫੋਨ ਕਰਕੇ ਆਉਣਾ। ਜੇ ਕਿਸੇ ਨੇ ਫੋਨ ਤੇ ਆਰਡਰ ਦੇਣਾ, ਫੋਨ ਤੇ ਹੀ ਨਾਪ ਹੋ ਜਾਂਦਾ। ਫੋਨ ਤੇ ਤੁਸੀਂ ਆਪਦਾ ਰੰਗ ਵਗੈਰਾ ਸਿਲੈਕਟ ਕਰਕੇ, ਸ਼ਰਟਾਂ ਜਿਵੇਂ ਆਹ ਸਾਰੀਆਂ ਸ਼ਰਟਾਂ ਹੀ ਪੰਗਾਂ ਵਧੀਆ ਵਾਲੀਆਂ ਹਨਾ, ਇੱਧਰ ਪੈਂਟਾਂ ਪੰਗਾਂ ਰੇਮੰਡ, ਸੀਆਰਾਮ, ਡੋਨੀਅਰ, ਸਾਰੀਆਂ ਕੁਆਲਿਟੀਆਂ ਦੀਆਂ। ਤੇ ਜਿਹੜੇ ਭਰਾ ਪੱਗਾਂ ਦਾ ਸ਼ੌਂਕ ਰੱਖਦੇ ਆ ਬੰਨਣ ਦਾ, ਉਹ ਇੱਕ ਵਾਰੀ ਮੈਂ ਤੁਹਾਨੂੰ ਨਿਗਾਹ ਮਰਾ ਦੇ, ਪੱਗਾਂ ਵੀ ਹੈਗੀਆਂ ਆਪਣੇ ਕੋਲੇ ਸਾਰੀਆਂ, ਪੱਕੇ ਪੂਰੇ ਰੰਗ ਹੁੰਦੇ ਆ ਤੇ ਸੱਤਰ ਰੁਪਏ ਮੀਟਰ ਕੱਪੜਾ ਹੁੰਦਾ ਗਾ। ਤੁਸੀਂ ਇੱਕ ਵਾਰੀ ਸਾਡੇ ਨਾਲ ਫੋਨ ਤੇ ਸੰਪਰਕ ਕਰਕੇ, ਜਿਹੜਾ ਵੀ ਆਪਣੇ ਤੋਂ ਇੱਕ ਵਾਰੀ ਪੱਗ ਲੈ ਕੇ ਜਾਊ ਭਰਾ, ਤਾਂ ਮੁੜ ਮੁੜ ਕੇ ਦੁਬਾਰੇ ਪੱਗ ਮੰਗੂ, ਇੰਨਾ ਵਧੀਆ ਕੱਪੜਾ ਹੁੰਦਾ ਹਨਾ ਜੀ। ਤੇ ਬਾਕੀ ਜਿਹੜੇ ਭਰਾ ਕੋਈ ਬਾਹਰਲੀਆਂ ਕੰਟਰੀਆਂ ਬੈਠੇ ਆ, ਨਹੀਂ ਆ ਸਕਦੇ, ਉਹ ਤੁਸੀਂ ਫੋਨ ਤੇ ਆਰਡਰ ਕਰਕੇ ਪੇਮੈਂਟ ਆਨਲਾਈਨ ਕਰਕੇ ਕੋਰੀਅਰ ਵਗੈਰਾ ਕਰਾ ਸਕਦੇ ਹੋ। ਤੇ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਇੱਕ ਤਾਂ ਜ਼ਰੂਰ ਦੱਸਣਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਭੈਣ ਬਣ ਕੇ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ। ਜਿਹੜੀਆਂ ਭੈਣਾਂ ਮੈਨੂੰ ਦਿਲੋਂ ਪਿਆਰ ਕਰਦੀਆਂ, ਸਟੇਟਸ ਵੀ ਲਾਇਆ ਕਰੋ ਤਾਂ ਕਿ ਹੋਰਾਂ ਭੈਣਾਂ ਤੱਕ ਵੀ ਜਾਣਕਾਰੀ ਜਾ ਸਕੇ। ਤੇ ਅਗਲੀ ਵੀਡੀਓ ਤੁਸੀਂ ਕਿਹੋ ਜਿਹੀ ਦੇਖਣੀ ਚਾਹੁੰਦੇ ਹੋ, ਉਹ ਵੀ ਮੈਨੂੰ ਦੱਸਿਆ ਕਰੋ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।